ਹਾਂਜੀ, ਅੱਜ ਤੁਹਾਨੂੰ ਆਪਾਂ ਦੱਸਦੇ ਹਾਂ, ਜਿਵੇਂ ਆਪਣੇ ਕੋਲੇ ਕੋਈ ਪਹਿਲਾਂ ਸੂਟ ਸਿਲਾਈ ਕੀਤੇ ਹੋਏ ਅਤੇ ਖੁੱਲ੍ਹੇ ਕਰਨੇ ਆ ਜਾਂਦੇ ਆ ਅਤੇ ਉਹ ਉਧੇੜਨੇ ਹੁੰਦੇ ਆ, ਆਪਾਂ ਆਪਾਂ ਨੂੰ ਬਹੁਤ ਔਖੇ ਲੱਗਦਾ ਜਾਂ ਉਧੇੜਨਾ। ਅਤੇ ਇਹ ਆਪਣੇ ਕੋਲੇ ਇੱਕ ਸੂਈ ਹੈ, ਇਹ ਆਪਣੇ ਆਮ ਸਾਰੇ ਟੇਲਰਾਂ ਕੋਲ ਹੀ ਹੁੰਦੀ ਹੈ ਵੈਸੇ, ਅਤੇ ਇਹ ਜਾਣੀ ਇਹਦੇ ਨਾਲ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਉਧੇੜ ਸਕਦੇ ਹਾਂ। ਅਤੇ ਇਹ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਸੂਈ ਨੂੰ ਕੈਪ ਜਿਹੜਾ ਆਪਾਂ ਬੈਕ 'ਤੇ ਚੜ੍ਹਾ ਲੈਣਾ, ਅਤੇ ਇਹ ਆਪਣੀ ਸੂਈ ਜਿਹੜੀ ਹੈ, ਇਹ ਇਹਦਾ ਜਿਹੜਾ ਇਹ ਵਾਲਾ ਡੋਟ ਹੈ, ਰੈੱਡ ਵਾਲਾ ਡੋਟ ਹੈ, ਇਹਦੇ ਬਾਰੇ ਕਿਸੇ ਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਵੈਸੇ। ਅਤੇ ਆਪਾਂ ਸੂਈ ਤਾਂ ਲੈ ਆਉਣੇ ਆ ਵੀ ਇਹ ਉਧੇੜਨ ਵਾਲੀ ਸੂਈ ਹੈ ਅਤੇ ਵੀ ਇੱਧਰੋਂ ਫੜਨੀ ਸੌਖੀ ਹੈ, ਅਤੇ ਖਣੀ ਇੱਦਾਂ ਹੀ ਆਪਾਂ ਇਸ ਤਰੀਕੇ ਨਾਲ ਉਧੇੜਨਾ ਸ਼ੁਰੂ ਕਰ ਦਿੰਦੇ ਹਾਂ ਵੀ ਇੱਧਰੋਂ ਇਹਦੇ ਨਾਲ ਆਪਾਂ ਇੱਦਾਂ ਉਧੇੜ ਲੈਂਦੇ ਹਾਂ ਇਹਨੂੰ। ਅਤੇ ਇਹ ਸੂਈ ਇੱਦਾਂ ਉਧੇੜਨ ਵਾਲੇ ਵਾਸਤੇ ਨਹੀਂ ਹੁੰਦੀ, ਇਹ ਆਪਾਂ ਨੂੰ ਪਤਾ ਨਹੀਂ ਹੁੰਦਾ, ਇਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਇਹ ਸੂਈ ਨਾਲ ਕਿੱਦਾਂ ਉਧੇੜਨਾ। ਇਹ ਜਿਹੜੀ ਆਪਣੀ ਫਰੰਟ ਵਾਲਾ ਪਾਸਾ ਹੈ, ਤਿੱਖਾ ਬਣਾਇਆ ਹੋਇਆ, ਇਹ ਆਪਣਾ ਜਿਵੇਂ ਆ ਪੂਰੇ ਆਪਣੇ ਡਬਲ ਸਿਲਾਈ ਲੱਗੀ ਹੋਈ ਹੈ, ਇਹਨੂੰ ਇਸ ਟਾਂਕੇ ਨੂੰ ਆਪਾਂ ਇਸ ਤਰ੍ਹਾਂ ਪੱਟ ਸਕਦੇ ਹਾਂ। ਇਹਦੇ ਜਿਹੜਾ ਆ ਵਿਚਾਲੇ ਆ, ਇਹ ਆਪਣੇ ਬਲੇਡ ਹੁੰਦਾ ਇਹਦੇ ਕੋਲੇ, ਇੱਥੇ ਆਪਣੇ ਵਿਚਕਾਰ ਸੂਈ ਦੇ ਇੱਥੇ ਬਲੇਡ ਹੈ ਇਹਦੇ, ਅਤੇ ਇਹ ਚੀਜ਼ ਆਪਾਂ ਕੱਟ ਕਰ ਦਿੰਦੀ ਹੈ ਧਾਗੇ ਨੂੰ। ਇੱਥੋਂ ਆਪਾਂ ਜਦੋਂ ਇੱਦਾਂ ਵੀ ਟਾਂਕਾ ਤੋੜਨਾ ਅਤੇ ਆਪਣਾ ਇਸ ਤਰੀਕੇ ਨਾਲ ਵਿਚਾਲੋਂ ਕੱਟ ਕਰ ਦਿੰਦੀ ਹੈ। ਅਤੇ ਜਿਹੜੀ ਆਪਾਂ ਸਿਲਾਈ ਉਧੇੜਨੀ ਹੈ, ਇਹ ਆਪਣਾ ਜਿਹੜਾ ਰੈੱਡ ਡੋਟ ਹੈ, ਇਹਦਾ ਮਤਲਬ ਹੈ ਇਹ ਦਿੱਤਾ ਹੀ ਉਹਨਾਂ ਨੇ ਤਾਂ ਹੈ ਵੀ ਆਪਣਾ ਉਧੇੜਨ ਵਾਸਤੇ ਹੈ, ਕਿਉਂਕਿ ਇਹ ਆਪਣਾ ਕੱਪੜਾ ਫਟਣ ਨਹੀਂ ਦਿੰਦਾ ਜਿਹੜਾ ਆਪਾਂ ਸੂਟ ਉਧੇੜਦੇ ਹਾਂ। ਇਹ ਜਿਹੜੀ ਹੈ ਸੂਈ, ਇਹ ਆਪਾਂ ਇੱਦਾਂ ਨੀਚੇ ਵਾਲੇ ਪਾਸੇ ਸਾਈਡ ਨੂੰ ਕਰਕੇ ਨਹੀਂ ਉਧੇੜਨਾ ਇਹਨੂੰ, ਵੀ ਇਹਦੇ ਕਟਰ ਲੱਗਾ ਹੁੰਦਾ ਵਿਚਾਲੇ, ਛੋਟਾ ਜਿਹਾ ਬਣਿਆ ਹੁੰਦਾ। ਇਹ ਆਪਾਂ ਜਿਹੜਾ ਡੋਟ ਵਾਲਾ ਸਾਈਡ ਹੈ, ਇਹ ਆਪਾਂ ਨੀਚੇ ਕਰਾਂਗੇ ਅਤੇ ਬਹੁਤ ਹੀ ਈਜ਼ੀ ਆਪਣਾ ਇਹ ਫਿਰ ਉਧੜ ਜਾਂਦਾ ਕੱਪੜਾ। ਅਤੇ ਜਦੋਂ ਆਪਾਂ ਨੂੰ ਕਿਤੇ ਵੀ ਖੁੱਲ੍ਹਾ ਕਰਨ ਵਾਲਾ ਕਮੀਜ਼ ਆ ਜਾਂਦਾ ਜਾਂ ਆਪਾਂ ਤੋਂ ਕਈ ਵਾਰ ਗਲਤ ਜੜਿਆ ਜਾਂਦਾ ਜਾਂ ਕੁਛ ਵੀ ਉਧੇੜਨ ਵਾਸਤੇ ਆਪਾਂ ਨੂੰ ਇਹ ਹੈ, ਇਹਨੂੰ ਇਸ ਤਰੀਕੇ ਨਾਲ ਨਹੀਂ ਆਪਾਂ ਰੱਖਣਾ, ਇਹ ਡੋਟ ਵਾਲਾ ਸਾਈਡ ਜਿਹੜੀ ਹੈ ਨੀਚੇ ਰੱਖਾਂਗੇ। ਡੋਟ ਵਾਲਾ ਸਾਈਡ ਇਸ ਤਰ੍ਹਾਂ ਨੀਚੇ ਰੱਖ ਕੇ, ਆਹ ਦੇਖ ਸਕਦੇ ਤੁਸੀਂ, ਇੱਥੋਂ ਆਪਾਂ ਇਸ ਤਰ੍ਹਾਂ ਨੀਚੇ ਰੱਖਾਂਗੇ। ਹਾਂਜੀ, ਅੱਜ ਤੁਹਾਨੂੰ ਇਸ ਸੂਈ ਬਾਰੇ ਅਸੀਂ ਦੱਸਾਂਗੇ ਵੀ ਆਪਾਂ ਜਿਹੜੀ ਸੂਈ ਲਿਆਉਣੇ ਆ ਉਧੇੜਨ ਵਾਲੀ ਅਤੇ ਇਹ ਕਿਸ ਤਰ੍ਹਾਂ ਯੂਜ਼ ਹੁੰਦੀ ਹੈ। ਅਤੇ ਇਹ ਆਪਾਂ ਕੈਪ ਜਿਹੜਾ ਪਿੱਛੇ ਚੜ੍ਹਾ ਲੈਣਾ, ਕਿਉਂਕਿ ਆਪਾਂ ਨੂੰ ਫੜਨਾ ਸੌਖਾ ਹੋ ਜਾਂਦਾ, ਲੰਬੀ ਹੋ ਜਾਂਦੀ ਸੂਈ। ਅਤੇ ਇਹ ਵਾਲਾ ਜਿਹੜਾ ਇਹਦੇ ਫਰੰਟ 'ਤੇ ਇਹਦੇ ਇੱਕ ਡੋਟ ਲੱਗਾ ਹੋਇਆ ਰੈੱਡ, ਇਹ ਡੋਟ ਦਾ ਮਤਲਬ ਕੀ ਹੈ, ਇਹ ਆਪਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਵੀ ਡੋਟ ਕਿਉਂ ਲਾਇਆ ਹੋਇਆ। ਅਤੇ ਇਹਦੇ ਵਿਚਕਾਰ ਇਹਦੇ ਕਟਰ ਹੁੰਦਾ ਅਤੇ ਇਹ ਵਾਲੀ ਸਾਈਡ ਇਹਦੀ ਤਿੱਖੀ ਹੁੰਦੀ ਹੈ। ਇਹ ਤਿੱਖੀ ਜਿਹੜੀ ਪਾਸੇ ਆਪਾਂ ਨੂੰ ਉਧੇੜਨ ਵਾਸਤੇ ਹੁੰਦੀ ਹੈ। ਇਹ ਜਿਹੜੀ ਤਿੱਖੀ ਹੈ, ਇਹ ਆਪਣੇ ਇੱਥੇ ਡਬਲ ਸੀਨ ਲੱਗੀ ਹੈ ਨਾ ਫਰੰਟ 'ਤੇ, ਇਸ ਨੂੰ ਆਪਾਂ ਇਸ ਤਰੀਕੇ ਨਾਲ ਤਿੱਖੀ ਨਾਲ ਅਤੇ ਆਹ ਵਿਚਾਲੇ ਇਹਦੇ ਕਟਰ ਹੈ, ਕਟਰ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਕੱਟ ਸਕਦੇ ਹਾਂ। ਇਹ ਆਪਣਾ ਬਹੁਤ ਈਜੀ ਜਾਣੀ ਉਧੜ ਜਾਂਦਾ। ਇੱਥੋਂ ਰੱਖ ਕੇ ਇੱਕ ਵਾਰ ਫੇਰ ਆਪਾਂ ਨੇ ਇਹਦੇ ਵਿੱਚ ਇੱਦਾਂ ਕਰਕੇ ਆਪਾਂ ਨੇ ਉਹ ਕੱਟ ਕਰ ਦੇਣਾ, ਠੀਕ ਹੈ। ਜਿਹੜੇ ਆਪਾਂ ਜਦੋਂ ਆਪਾਂ ਇਸ ਤਰ੍ਹਾਂ ਦੇੜਾਂਗੇ ਤੇ ਕਈ ਵਾਰ ਇਹ ਚੀਜ਼ ਆ ਜਿਹੜੀ ਉੱਪਰ ਆ ਕੇ ਤੇ ਆਪਣਾ ਕੱਪੜਾ ਫਟ ਜਾਂਦਾ, ਤੇ ਇਹਦਾ ਮਤਲਬ ਡੋਟ ਦਾ ਹੈ ਕਿ ਇਹ ਆ ਸਾਈਡ ਆਪਾਂ ਨੀਚੇ ਰੱਖਣੀ ਹੈ, ਕਿਉਂਕਿ ਆਪਣੇ ਕੱਪੜੇ ਵਿੱਚ ਅੜੇ ਨਾ ਤੇ ਕੱਪੜਾ ਆਪਣਾ ਆਸਾਨੀ ਨਾਲ ਈਜ਼ੀ ਤਰੀਕੇ ਨਾਲ ਹੀ ਉਧੜ ਜਾਵੇ। ਤੇ ਇਹ ਇੱਦਾਂ ਰੱਖਾਂਗੇ ਆਪਾਂ ਨੀਚੇ ਵਾਲੇ ਸਾਈਡ ਤੇ, ਤੇ ਇਸ ਤਰੀਕੇ ਨਾਲ ਆਪਾਂ ਨੇ ਜਿਹੜੀ ਸਿਲਾਈ ਦੇੜਾਂਗੇ। ਇੱਥੋਂ ਆਪਣੀ ਡਬਲ ਸਿਲਾਈ ਲੱਗੀ ਹੋਈ ਹੈ, ਆਹ ਦੇਖ ਸਕਦੇ ਆ। ਇੱਦਾਂ ਆਪਣੀ ਜਿਹੜਾ ਸੂਈ ਦੇ ਨਾਲ ਆਪਣੀ ਜਿਹੜਾ ਵਿਚਾਲੇ ਕਟਰ ਆ, ਉਹਨੇ ਆਪਣਾ ਕੱਟ ਕਰੀ ਜਾਣਾ, ਤੇ ਜਿਹੜੀ ਆਪਣਾ ਤਿੱਖਾ ਸਾਈਡ ਹੈ ਆਪਾਂ ਉੱਪਰ ਰੱਖਣੀ ਹੈ। ਇਹ ਬਹੁਤ ਭੈਣਾਂ ਕੋਲ, ਸਾਰੀਆਂ ਕੋਲ ਹੀ, ਆਮ ਜਿਹੜੀਆਂ ਸਟਿਚ ਕਰਦੀਆਂ ਸਾਰਿਆਂ ਕੋਲ ਹੀ ਹੁੰਦੀ ਹੈ, ਪਰ ਇਹ ਜਾਣਕਾਰੀ ਬਹੁਤ ਘੱਟ ਕੋਲੇ ਹੁੰਦੀ ਹੈ ਕਿ ਵੀ ਕਿਸ ਤਰ੍ਹਾਂ ਇਹਦੇ ਨਾਲ ਦੇੜਨਾ। ਨਹੀਂ ਆਪਾਂ ਸੂਈ ਵਾਂਗੂ ਹੀ ਇਹਦੇ ਨਾਲ ਦੇੜਨ ਲੱਗ ਜਾਂਦੇ ਹਾਂ ਵੀ ਚੱਲ ਇਹ ਫੜਨੀ ਸੌਖੀ ਹੈ ਇੱਦਾਂ। ਆਹ ਦੇਖ ਸਕਦੇ ਤੁਸੀਂ ਆਪਣੀ ਸਿਲਾਈ ਕਿੰਨੀ ਸੌਖੀ ਜੀ ਉਧੜੀ ਜਾਂਦੀ ਹੈ। ਆਪਾਂ ਇੱਥੋਂ ਰੱਖ ਲੈਣਾ, ਕੱਪੜੇ ਨੂੰ ਆਪਾਂ ਬਚਾ ਕੇ ਹੀ ਰੱਖਣਾ, ਕਿਉਂਕਿ ਆਪਣਾ ਸੂਟ ਜਿਹੜੇ ਆ ਮਹਿੰਗੇ ਹੁੰਦੇ ਆ। ਦੇਖ ਇੱਦਾਂ ਇੱਦਾਂ ਆਪਾਂ ਗਾਂਹ ਲਿਜਾਵਾਂਗੇ ਤੇ ਆਪਣਾ ਇਸ ਤਰ੍ਹਾਂ ਹੀ ਉਧੜ ਜਾਂਦਾ ਹੈ। ਡੋਟ ਵਾਲਾ ਪਾਸਾ ਆਪਾਂ ਨੀਚੇ ਇੱਦਾਂ, ਆਹ ਦੇਖ ਸਕਦੇ ਆਪਣੀ ਇੱਦਾਂ ਹੀ ਸਾਰੀ ਸਿਲਾਈ ਜਿਹੜੀ ਆਪਾਂ ਇਹ ਦੇੜ ਲੈਣੀ ਹੈ। ਇੱਥੋਂ ਆਪਾਂ ਨੇ ਇੱਥੇ ਆਪਾਂ ਨੀਚੇ ਹੱਥ ਰੱਖਾਂਗੇ ਤੇ ਇੱਦਾਂ ਫੜ ਕੇ ਇਹਨੂੰ ਇੱਥੇ ਰੱਖ ਕੇ ਦੇਖ ਇੱਦਾਂ ਇੱਦਾਂ ਆਪਾਂ ਸਾਰਾ ਇਹ ਸਿਲਾਈ ਡਬਲ ਲੱਗੀ ਹੋਈ ਹੈ, ਇੱਕ ਨੀਚੇ ਲੱਗੀ ਹੋਈ ਸਿਲਾਈ, ਇੱਕ ਉੱਪਰ ਲੱਗੀ ਹੋਈ ਹੈ, ਡਬਲ ਸਿਲਾਈ ਲੱਗੀ ਹੋਈ ਹੈ। ਆਪਾਂ ਡਬਲ ਹੀ ਦੇੜਦੇ ਹਾਂ। ਆਹ ਦੇਖ ਸਕਦੇ ਆਪਾਂ ਥੋੜ੍ਹਾ ਜਿਹਾ ਵਿੱਚ ਇਹਦੇ ਨਾਲ ਹੀ ਥੋੜ੍ਹੇ ਜਿਹੇ ਨਾਲ ਹੀ ਉਧੜ ਜਾਂਦੀ ਹੈ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸੇ ਤਰੀਕੇ ਨਾਲ ਸਾਰੀਆਂ ਭੈਣਾਂ ਨੂੰ ਇਹ ਜਿਹੜੀ ਹੈ ਆਪਣੇ ਕੋਲੇ ਡੋਟ ਵਾਲਾ ਪਾਸਾ ਨੀਚੇ ਕਰਕੇ ਆਪਾਂ ਆਪਣੇ ਸ਼ਰਟ ਨੂੰ ਦੇੜ ਸਕਦੇ ਹਾਂ।
Please subscribe. Thank you.